ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਜਿੱਥੇ ਗੁਰੂਆਂ ਨੇ ਅਵਤਾਰ ਲੈ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਹੈ, ਪਰ ਅੱਜ ਉਸ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜਿਸ ਨੂੰ ਰੋਕਣ ਲਈ ਅੱਜ ਕਸਬਾ ਗੁਰੂਸਰ ਸੁਧਾਰ ਵਿਖੇ ਮਨੁੱਖੀ ਅਧਿਕਾਰ ਸ਼ੋਸਲ ਵੈਲਫੇਅਰ ਪੰਜਾਬ ਭਾਰਤ ਵੱਲੋਂ ਕੌਮੀ ਪ੍ਰਧਾਨ ਗੁਰਦੀਪ ਸਿੰਘ ਮਦਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਗਰਾਉਂ ਸੁਧਾਰ ਰਾਏਕੋਟ ਦੀ ਟੀਮ ਦੇ ਸਹਿਯੋਗ ਨਾਲ ਨਸ਼ਿਆਂ ਖਿਲਾਫ ਸੈਮੀਨਾਰ ਕਰਵਾਇਆ ਗਿਆ, ਜਿੱਥੇ ਮੁੱਖ ਮਹਿਮਾਨ ਕੌਮੀ ਪ੍ਰਧਾਨ ਗੁਰਦੀਪ ਸਿੰਘ ਮਦਨ, ਥਾਣਾ ਸੁਧਾਰ ਦੇ ਮੁਖੀ ਜਸਵਿੰਦਰ ਸਿੰਘ ਨੇ ਸ਼ਿਰਕਤ ਕੀਤੀ ਹੈ। ਇਸ ਮੌਕੇ ਕੌਮੀ ਪ੍ਰਧਾਨ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਅੱਜ ਪੰਜਾਬ ਅੰਦਰ ਨਸ਼ਿਆਂ ਦੇ ਨਾਲ-ਨਾਲ ਧੀਆਂ ਭੈਣਾਂ ਨਾਲ ਜਬਰ ਜਨਾਹ ਅਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਉਹਨਾਂ ਨੂੰ ਰੋਕਣ ਅਤੇ ਸਰਕਾਰ ਤੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਲਈ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਸਾਡੀਆਂ ਟੀਮਾਂ ਵੱਲੋਂ ਪਿੰਡਾਂ ਤੇ ਸ਼ਹਿਰਾਂ ਵਿੱਚ ਨਸ਼ਾ ਰੋਕੂ ਸੈਮੀਨਾਰ ਕੈਂਪ ਲਗਾਏ ਜਾ ਰਹੇ ਨੇ। ਥਾਣਾ ਸੁਧਾਰ ਦੇ ਮੁਖੀ ਜਸਵਿੰਦਰ ਸਿੰਘ ਨੇ ਕਿਹਾ ਕਿ ਮਨੁੱਖੀ ਅਧਿਕਾਰ ਸ਼ੋਸਲ ਵੈਲਫੇਅਰ ਪੰਜਾਬ ਭਾਰਤ ਵੱਲੋਂ ਸੁਧਾਰ ਵਿਖੇ ਨਸ਼ਿਆਂ ਖਿਲਾਫ ਜਾਗਰੂਕ ਕੈਂਪ ਲਗਾਇਆ, ਇਹ ਸ਼ਲਾਘਾਯੋਗ ਉਪਰਾਲਾ ਹੈ। ਉਹਨਾਂ ਕਿਹਾ ਕਿ ਕੌਮੀ ਪ੍ਰਧਾਨ ਗੁਰਦੀਪ ਸਿੰਘ ਮਦਨ ਨੇ ਭਰੋਸਾ ਦਿੱਤਾ ਕਿ ਪੰਜਾਬ ਦੀਆਂ ਟੀਮਾਂ ਪੁਲਿਸ ਦੇ ਸਾਥ ਲਈ ਹਮੇਸ਼ਾ ਤਤਪਰ ਰਹਿਣਗੀਆਂ। ਪੰਜਾਬ ਪ੍ਰਧਾਨ ਇਸਤਰੀ ਵਿੰਗ ਮੈਡਮ ਸੁਨੀਤਾ ਨੇ ਕਿਹਾ ਕਿ ਅੱਜ ਭਾਰਤ ਵਿੱਚ ਸਾਡੀਆਂ ਧੀਆਂ ਨਾਲ ਜਬਰ ਜਨਾਹ ਹੋ ਰਹੇ ਨੇ, ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਇਸ ਮੌਕੇ ਜਿੱਥੇ ਮੁੱਖ ਮਹਿਮਾਨ ਕੌਮੀ ਪ੍ਰਧਾਨ ਗੁਰਦੀਪ ਸਿੰਘ ਮਦਨ ਤੇ ਥਾਣਾ ਮੁਖੀ ਜਸਵਿੰਦਰ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਉੱਥੇ ਆਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਨਵੇਂ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ ਨੇ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਅੱਜ ਅੱਜ ਕਸਬਾ ਸੁਧਾਰ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਜਿਹੜਾ ਕਿਸ ਮਕਸਦ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਹੈ?
ਦੇਖੋ, ਆਪਣੀਆਂ ਸਦਾ ਲਈ ਤਕਰੀਬਨ ਦੇਖੋ ਅੱਜ ਵੀ ਪਹਿਲਾਂ ਫਤਿਹਗੜ੍ਹ ਸਾਹਿਬ ਮੀਟਿੰਗ ਸੀ ਦਸ ਵਜੇ, ਉਸ ਤੋਂ ਬਾਅਦ ਤਿੰਨ ਵਜੇ ਦਾ ਇੱਥੇ ਟਾਈਮ ਸੀਗਾ। ਸਮਾਜ ਦੇ ਵਿੱਚ ਜਿਹੜੇ ਕਿ ਸਾਡੇ ਨਸ਼ੇ ਦੀ ਗੱਲ, ਜਿਵੇਂ ਕਿ ਐਸਐਚਓ ਸਾਹਿਬ ਨੇ ਵੀ ਗੱਲ ਕੀਤੀ ਆ, ਉਹਦੇ ਦੁੱਖ ਨੂੰ ਦੇਖਦੇ ਹੋਏ ਜੀ ਜਾਂ ਸਾਡੇ ਸਮਾਜ ਦੇ ਵਿੱਚ ਧੀਆਂ ਭੈਣਾਂ ਦੇ ਨਾਲ ਜਬਰ ਜਨਾਹ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹਨੂੰ ਅਸੀਂ ਪਹਿਲ ਦਿੰਨੇ ਆ, ਕਿਉਂਕਿ ਉਹਨੂੰ ਰੋਕਣ ਵਾਸਤੇ ਜਿਹੜੇ ਕਿ ਸਾਡੇ ਅਹ, ਪੁਲਿਸ ਅਫਸਰ ਨੇ, ਇਹੀ ਬੇਨਤੀ ਕਰਦੇ ਆ ਸਾਡੀ ਟੀਮਾਂ ਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ, ਸ਼ਹਿਰਾਂ ਦੇ ਲੋਕਾਂ ਨੂੰ ਵੀ ਸਹਿਯੋਗ ਦਿਓ ਪ੍ਰਸ਼ਾਸਨ ਦਾ, ਨਾਲ ਉਹਨਾਂ ਦੇ ਨਾਲ ਮਿਲ ਕੇ। ਜੇਕਰ ਤੁਹਾਨੂੰ ਲੱਗਦਾ ਵੀ ਕਿਸੇ ਤਰੀਕੇ ਦਾ ਸਾਡੇ ਨਾਲ ਅਫਸਰ ਵੀ ਵਿੱਚੋਂ ਕੁਝ ਰੱਖ ਕੇ ਗੱਲ ਕਰ ਰਿਹਾ, ਉਹਨੂੰ ਜ਼ਰੂਰ ਧਿਆਨ ਦੇ ਨਾਲ ਦੇਖੋ ਜ਼ਿਆਦਾ ਕਰਕੇ, ਕਿਉਂਕਿ ਅਫਸਰ ਕਿਤੇ ਕਿਤੇ ਹੁੰਦੇ ਨੇ ਜਿਹੜੇ ਕਿ ਕੁਝ ਕਾਰਨ ਬਣਦੇ ਨੇ ਨਾਲ ਰਲਣ ਵਾਸਤੇ। ਪਰ ਜ਼ਰੂਰ ਮੈਂ ਇਹ ਗੱਲ ਕਹੂੰਗਾ, ਬਹੁਤ ਅਫਸਰ ਜਿਹੜੇ ਕਿ ਇਮਾਨਦਾਰ ਨੇ ਨਾ, ਉਹ ਜ਼ਰੂਰ ਕਹਿੰਦੇ ਨੇ ਵੀ ਸਾਡੇ ਵੀ ਬੱਚੇ ਨੇ, ਵੀ ਅਸੀਂ ਆਪਣੇ ਬੱਚਿਆਂ ਕੰਨੀ ਦੇਖ ਕੇ ਇਹ ਬੱਚੇ ਦੀ ਗੱਲ ਕਰੀਏ ਵੀ ਜਿਹੜੇ ਕਿ ਇਹ ਬੱਚੇ ਦੇ ਨਾਲ ਘਾਣ ਹੋ ਰਿਹਾ, ਇਹਦਾ ਅੱਜ ਜਿਹੜੇ ਕਿ ਭਵਿੱਖਾ ਖਰਾਬ ਹੋ ਰਿਹਾ, ਇਹਨੂੰ ਅਸੀਂ ਬਚਾਵਾਂਗੇ, ਸਾਡੇ ਬੱਚਿਆਂ ਦਾ ਵੀ ਗੁਰੂ ਮਹਾਰਾਜ ਕਿਰਪਾ ਕਰੂਗਾ। ਇਸ ਕਰਕੇ ਅਸੀਂ ਵੀ ਅੱਜ ਤੁਰੇ ਹੋਏ ਹਾਂ ਵੀ ਪਿੰਡ-ਪਿੰਡ ਜਾ ਕੇ ਨਸ਼ੇ ਵਿਰੋਧੀ ਸੈਮੀਨਾਰ ਲਗਾਈਏ, ਉੱਥੇ ਅਸੀਂ ਪ੍ਰਚਾਰ ਕਰੀਏ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਤੁਸੀਂ ਨਸ਼ੇ ਤੋਂ ਬਚੋ। ਆਪਣੇ ਪਿੰਡਾਂ ਦੇ ਵਿੱਚ ਜਿਵੇਂ ਕਿ ਅਸੀਂ ਮੰਨ ਲਓ ਚੌਂਕਾਂ ਦੇ ਵਿੱਚ ਲੋਕ ਬੈਠਦੇ ਨੇ, ਸਾਡੇ ਬਜ਼ੁਰਗ ਬੈਠਦੇ ਨੇ, ਅਸੀਂ ਉੱਥੇ ਵੀ ਤੁਰੇ ਜਾਂਦੇ ਰੁੱਕ ਕੇ ਗੱਲ ਕਰਦੇ ਹੁੰਦੇ ਆ, ਬਜ਼ੁਰਗੋ ਤੁਹਾਡੇ ਅੱਗੇ ਬੇਨਤੀ ਹੈ, ਸਾਡੇ ਪਿਤਾ ਬਰਾਬਰ ਹੋ ਤੁਸੀਂ, ਵੀ ਇੱਥੇ ਸਮਾਜ ਦੇ ਵਿੱਚ ਸਾਡੇ ਤੁਹਾਡੇ ਪਿੰਡ ਦੇ ਲੋਕਾਂ ਨੂੰ ਹੀ ਇਕੱਠੇ ਕਰਕੇ ਤੁਸੀਂ ਜ਼ਰੂਰ ਪ੍ਰਚਾਰ ਕਰਿਆ ਕਰੋ।
ਅੱਜ ਜਿਹੜਾ ਸੈਮੀਨਾਰ ਕਰਵਾਇਆ ਗਿਆ, ਕਿ ਇਹ ਜਿਹੜੇ ਹੈਗੇ ਆ ਅਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਸਬੇ ਨੇ ਜਾਂ ਪਿੰਡ ਆ, ਉਹਨਾਂ ਦੇ ਸਾਰੇ ਪਿੰਡ ਪੱਧਰ ਤੇ ਹੋ ਰਹੀ ਹੈ?
ਦੇਖੋ, ਇਹ ਤਕਰੀਬਨ ਵੀ ਮੋਹਾਲੀ ਤੱਕ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਜ਼ਿਲ੍ਹਾ ਲੁਧਿਆਣਾ, ਆਪਣੇ ਵੱਖ-ਵੱਖ ਬਲਾਕਾਂ ਦੇ ਵਿੱਚ ਸਾਰੇ ਅਹੁਦੇਦਾਰ ਉਰੇ ਆਏ ਨੇ। ਸਾਰੇ ਇਕੱਠੇ ਹੋ ਕੇ ਇਹਨਾਂ ਨੇ ਮੰਨ ਲਓ ਜਿਵੇਂ ਕਿ ਸਾਡੇ ਜਸਵੀਰ ਸਿੰਘ ਜਾਂ ਸਰਬਜੀਤ ਕੌਰ ਜਾਂ ਕਿਰਨਦੀਪ ਕੌਰ, ਸਾਰਿਆਂ ਨੇ ਤੁਸੀਂ ਰਲ ਕੇ ਮੰਨ ਲਓ ਇੱਥੇ ਵੱਡਾ ਉਪਰਾਲਾ ਕੀਤਾ। ਮੈਂ ਕਹਾਂਗਾ ਵੀ ਜ਼ਰੂਰ ਕਿਸੇ ਵੀ ਹਰ ਮੈਂ ਅਹੁਦੇਦਾਰ ਨੂੰ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਪ੍ਰਧਾਨਾਂ ਦੀ ਡਿਊਟੀ ਆ ਵੀ ਕਿਤੇ ਵੀ ਇਹ ਅਫਸਰ ਨਵਾਂ ਆਉਂਦਾ, ਕੋਈ ਐਸਐਚਓ ਸਾਹਿਬ ਆਉਂਦੇ ਨੇ, ਐਸਡੀਐਮ ਸਾਹਿਬ ਆਉਂਦੇ ਨੇ, ਇੱਕ ਮੀਟਿੰਗ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਵਿੱਚ ਆਪਣੇ ਸੁਝਾਅ ਦਿਆ ਕਰੋ, ਉਹਨਾਂ ਦੀ ਲਿਆ ਕਰੋ, ਤਾਂ ਕਿ ਸਮਾਜ ਦੇ ਵਿੱਚ ਜਿਹੜੇ ਕਿ ਕੁਛ ਨਾ ਕੁਛ ਆਪਾਂ ਨੂੰ ਫਾਇਦਾ ਮਿਲ ਸਕਦਾ, ਜੇਕਰ ਤੁਹਾਡੇ ਮਨ ਦੇ ਵਿੱਚ ਦੁੱਖ ਹੈਗਾ ਲੋਕਾਂ ਪ੍ਰਤੀ।
ਹਾਂਜੀ।
Human right social welfare association ਦੀ ਸੁ- ਸੁਧਾਰ ਯੂਨਿਟ ਦੀ ਜਿਹੜੀ ਟੀਮ ਆ, ਉਹਦੇ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਕਿ ਆਪਣੇ ਜਿਹੜੇ ਕੌਮੀ ਪ੍ਰਧਾਨ ਨੇ ਗੁਰਦੀਪ ਸਿੰਘ ਮ- ਮਦਨ ਜੀ ਤੇ ਨਾਲ ਹੀ ਬਾਕੀ ਸਾਰੀ ਟੀਮ ਸੂਬੇ ਦੀ ਇੱਥੇ ਪਹੁੰਚੀ ਹੋਈ ਸੀਗੀ, ਜਿਹਦੇ ਵਿੱਚ ਮੇਨ ਜਿਹੜਾ ਅਹ, ਵਿਚਾਰ ਵਟਾਂਦਰਾ ਜਿਹੜਾ ਹੋਇਆ ਵਾ, ਉਹ ਹੋਇਆ ਨਸ਼ਿਆਂ ਦੀ ਜਿਹੜੀ ਹੈਗੀ ਅੱਜ ਆਪਣੇ ਸਮਾਜ 'ਚ ਜਿਹੜੀ ਇਹ ਕੁਰੀਤੀ ਚੱਲ ਰਹੀ ਆ, ਉਹਦੇ ਉਹਦੇ ਸੰਬੰਧੀ ਇਹ ਪ੍ਰੋਗਰਾਮ 'ਤੇ ਜ਼ਿਆਦਾ ਗੱਲਬਾਤ ਰੱਖੀ ਗਈ ਸੀਗੀ। ਤੇ ਜਿਹਦੇ 'ਚ ਸਾਨੂੰ ਜਿਹੜੀ ਟੀਮ ਆ ਸਾਰੀ ਹਿਊਮਨ ਰਾਈਟਸ ਵੈਲਫੇਅਰ ਐਸੋਸੀਏਸ਼ਨ ਦੀ, ਉਹਦੇ ਵੱਲੋਂ ਸਾਰੀ ਵੱਲੋਂ ਸਾਨੂੰ ਭਰੋਸਾ ਦਵਾਇਆ ਗਿਆ ਕਿ ਸੁਧਾਰ ਹੀ ਨਹੀਂ ਇਕੱਲੇ ਪੰਜਾਬ ਪੂਰੇ ਦੇ ਵਿੱਚ ਇਹਨਾਂ ਵੱਲੋਂ ਸਾਨੂੰ ਸਹਿਯੋਗ ਕੀਤਾ ਜਾਊਗਾ। ਜਿੱਥੇ ਜਿੱਥੇ ਇਸ ਟੀਮ ਦੇ ਵਰਕਰ ਬੈਠੇ ਨੇ, ਉਹ ਸਾਡੇ ਤੱਕ ਸਾਡੇ ਅਹ, ਜਿਹੜੀ ਵੀ ਉਹਨਾਂ ਨੂੰ ਸੰਬੰਧਿਤ ਥਾਣਾ ਹੋਊਗਾ, ਉੱਥੇ ਇਨਫੋਰਮੇਸ਼ਨ ਪਹੁੰਚਾਉਣਗੇ ਸਹੀ, ਜਿਹਦੇ 'ਚ ਕਿ ਜ਼ਿਆਦਾ ਨਸ਼ਾ ਵੇਚਣ ਵਾਲਿਆਂ ਤੇ ਤੇ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ 'ਚ ਭਰਤੀ ਕਰਾਉਣ ਬਾਰੇ, ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਔਰਤਾਂ ਪ੍ਰਤੀ ਜਿਹੜੀ ਵੀ ਕੋਈ ਜ਼ੁਲਮ ਵੱਧ ਰਹੇ ਨੇ, ਜੁਰਮ ਵੱਧ ਰਹੇ ਨੇ, ਉਹਨਾਂ ਪ੍ਰਤੀ ਵੀ ਜਿਹੜੀ ਇਹਨਾਂ ਨੇ ਕਾਫੀ ਸੰਵੇਦਨਸ਼ੀਲਤਾ ਜਤਾਈ ਆ ਤੇ ਉਹਦੇ ਪ੍ਰਤੀ ਵੀ ਜਿਹੜਾ ਇਹ ਸਾਡਾ ਸਹਿਯੋਗ ਕਰਨਗੇ। ਉਹਦੇ ਬਾਰੇ ਵੀ ਸਾਨੂੰ ਟਾਈਮ ਟੂ ਟਾਈਮ ਦੱਸਣਗੇ ਵੀ ਅਹ, ਕਿਹੜੀ ਜਗ੍ਹਾ ਕਿੰਨੀ ਕੁ ਪ੍ਰੋਬਲਮ ਆ ਤੇ ਅਸੀਂ ਵੀ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਅਸੀਂ ਇਹਨਾਂ ਨੂੰ ਭਰੋਸਾ ਦਵਾਇਆ, ਸਾਡੇ ਕੋਲ ਜਦੋਂ ਵੀ ਆਉਣਗੇ ਇਹਨਾਂ ਦੀ ਟੀਮ ਦੇ ਮੈਂਬਰ, ਅਸੀਂ ਪੂਰਾ ਸਾਥ ਦੇਵਾਂਗੇ ਇਹਨਾਂ ਦਾ।
ਸਰ, ਇੱਕ ਅ, ਜੇ ਆਪਾਂ ਕਹਿ ਦਈਏ ਵੀ ਜਿਹੜਾ ਲੁਧਿਆਣਾ ਜ਼ਿਲ੍ਹਾ ਵਾ, ਉਹਦੇ ਵਿੱਚ ਜਿਹੜਾ ਸੁਧਾਰ, ਰਾਏਕੋਟ ਜਾਂ ਜਗਰਾਉਂ ਏਰੀਏ ਦੇ ਵਿੱਚ ਜਿਹੜੀ ਅ, ਨਸ਼ੇ ਦੀ ਕੋਈ ਠੱਲ ਆ ਤੇ ਕਾਫੀ ਜਿਹੜੇ ਆਂਕੜੇ ਨਹੀਂ ਦੇਖਣ ਨੂੰ ਮਿਲਦੇ ਜਿਹੜੇ ਬਾਹਰ ਹੋਰ ਦੇਸ਼ਾਂ ਦੇ ਅ, ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਆ, ਤੇ ਉਹਨੂੰ ਬਚਾਉਣ ਲਈ ਅ, ਕੀ ਉਪਰਾਲਾ ਜੀ ਅ, ਅ, ਪੰਜਾਬ ਪੁਲਿਸ ਦਾ?
ਦੇਖੋ, ਜਿਹੜਾ ਅ, ਸੁਧਾਰ ਰਾਏਕੋਟ ਦੀ ਤੁਸੀਂ ਗੱਲ ਕੀਤੀ ਹੈ, ਇੱਥੇ ਨਸ਼ੇ ਦਾ ਜਿਹੜਾ ਹੈਗਾ ਰੁਝਾਨ ਪਿਛਲੇ ਸਮੇਂ ਤੋਂ ਘਟਿਆ ਵਾ ਕਾਫੀ। ਇਸ ਦਾ ਮੇਨ ਕਾਰਨ ਇਹ ਆ ਵੀ ਜਿਹੜਾ ਤਾਂ ਅ, ਜਿਹੜਾ ਸਾਡਾ ਕੋਆਰਡੀਨੇਸ਼ਨ ਸਰਦਾਰ ਨਵਦੀਪ ਸਿੰਘ ਐਸਐਸਪੀ ਸਾਹਿਬ ਵੱਲੋਂ ਟੀਮਾਂ ਦਾ ਆਪਸ ਚ ਚੱਲਦਾ, ਥਾਣਾ ਤੋਂ ਥਾਣਾ ਟੀਮ ਦਾ ਵੀ ਚੱਲਦਾ। ਇਹਦੇ ਚ ਇਕੱਲਾ ਇਹ ਨਹੀਂ ਕਿ ਰਾਏਕੋਟ ਦੀ ਟੀਮ ਅਲੱਗ ਜਾਂ ਸੁਧਾਰ ਥਾਣੇ ਦੀ ਅੱਡ ਤੇ ਜਗਰਾਉਂ ਥਾਣੇ ਦੀ ਅੱਡ ਕਰਦੀ ਆ। ਅਸੀਂ ਕੋਆਰਡੀਨੇਸ਼ਨ ਬਣਾ ਕੇ ਕੰਮ ਕਰਦੇ ਆ। ਜੇ ਕੋਈ ਸਾਡੇ ਏਰੀਏ ਦਾ ਬੰਦਾ ਵੇਚਦਾ ਤੇ ਉਹਨਾਂ ਦੇ ਏਰੀਏ ਦਾ ਬੰਦਾ ਇੱਥੋਂ ਲੈ ਕੇ ਜਾਂਦਾ, ਤਾਂ ਅਸੀਂ ਸਹਿਯੋਗ ਕਰਕੇ ਬੰਦਾ ਫੜਾਉਂਦੇ ਆ ਉਹਨਾਂ ਨੂੰ ਨਾਲ ਲੱਗ ਕੇ। ਇਹਦਾ ਮੇਨ ਕਾਰਨ ਇਹੀ ਆ ਵੀ ਜਿਹੜਾ ਅਸੀਂ ਇੱਕ ਦੂਜੇ ਨਾਲ ਕੋਆਰਡੀਨੇਸ਼ਨ ਕਰਦੇ ਆ ਟੀਮਾਂ ਦਾ ਤੇ ਨਾਲ ਜਿਹੜੀ ਇੱਥੋਂ ਦੀ ਪਬਲਿਕ ਤੇ ਇੱਥੋਂ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਤੇ ਯੂਨਿਟਸ ਨੇ, ਉਹ ਸਾਡਾ ਸਹਿਯੋਗ ਬਹੁਤ ਕਰਦੀਆਂ ਨੇ, ਜਿਹਦੇ ਕਰਕੇ ਕਿ ਇਹ ਨਸ਼ਾ ਘਟ ਰਿਹਾ ਵਾ। ਖੇਡਾਂ ਪ੍ਰਤੀ ਜਿਹੜਾ ਰੁਝਾਨ, ਇਹ ਮੈਂ ਦੇਖਿਆ ਵੀ ਇੱਥੇ ਪਿੰਡ ਅਹ ਸਾਰੇ ਪਿੰਡਾਂ 'ਚ ਤਕਰੀਬਨ ਵਧੀਆ ਗਰਾਊਂਡ ਤਿਆਰ ਹੋ ਗਏ ਨੇ ਤੇ ਉੱਥੇ ਵੀ ਜਿਹੜਾ ਦੇਖਿਆ ਵੀ ਖੇਡਾਂ ਪ੍ਰਤੀ ਵੀ ਜਿਹੜੀ ਰੁਚੀ ਇੱਧਰਲੇ ਏਰੀਏ ਦੇ ਨੌਜਵਾਨਾਂ ਦੀ ਵੱਧ ਰਹੀ ਆ। ਇਹ ਸਾਰਾ ਕਾਰਨ ਜਿਹੜਾ ਹੀ ਇੱਥੇ ਅਹ, ਜਿਹੜੀ ਨਸ਼ਿਆਂ ਨੂੰ ਠੱਲ ਹੌਲੀ ਹੌਲੀ ਪੈ ਰਹੀ ਆ। ਇਹ ਥੋੜਾ ਜਦੋਂ ਕਿਸੇ ਚੀਜ਼ ਨੂੰ ਜੜੋਂ ਖਤਮ ਕਰਨਾ ਹੋਵੇ ਤਾਂ ਥੋੜਾ ਲੰਮਾ ਹੁੰਦਾ ਵਾ ਪ੍ਰੋਸੈਸ। ਇਹਦੇ ਲਈ ਸਾਨੂੰ ਹਮੇਸ਼ਾ ਯਤਨਸ਼ੀਲ ਰਹਿਣਾ ਚਾਹੀਦਾ ਤੇ ਆਪਾਂ ਨੂੰ ਕੋਸ਼ਿਸ਼ ਜਾਰੀ ਰੱਖਣੀ ਪਊਗੀ। ਆਉਣ ਵਾਲੇ ਸਮੇਂ ਛੇਤੀ ਫਿਰ ਆਪਾਂ ਨੂੰ ਦੇਖਣ ਨੂੰ ਮਿਲੂਗਾ ਕਿ ਕੋਈ ਵੀ ਨੌਜਵਾਨ ਇਹੋ ਜਿਹੇ ਜਿਹੜੀ ਦਲਦਲ 'ਚ ਫਸਿਆ ਨਹੀਂ ਹੋਊਗਾ। ਸਾਰੇ ਨੌਜਵਾਨ ਨਸ਼ਾ ਛੱਡ ਕੇ ਤੇ ਅਮ, ਆਪਣੀ ਪੜ੍ਹਾਈ ਲਿਖਾਈ ਤੇ ਜਿਹੜੇ ਖੇਡਾਂ ਦੇ ਵਾਲੇ ਪਾਸੇ ਹੀ ਜਾਣਗੇ।
ਜਿਹੜੇ ਕੁਝ ਕੁ ਲੋਕ ਜਿਹੜੇ ਵੇਚਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ
ਜੇ- ਦੇਖੋ ਜੀ, ਜਿਹੜੇ ਵੇਚਦੇ ਨੇ ਉਹਨਾਂ ਨੂੰ ਤਾਂ ਦੇਖੋ ਸਾਡਾ ਸਿੱਧਾ ਮੈਸੇਜ ਆ ਵੀ ਜੇ ਤਾਂ ਕਿਸੇ ਵੀ ਤਰੀਕੇ ਨਾਲ ਉਹ ਸੁਧਰ ਕੇ ਆਪਣਾ ਨਾਲ ਲੈ ਕੇ ਮੋਹਤਬਰ ਬੰਦਿਆਂ ਨੂੰ ਸਾਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਨਹੀਂ ਨਸ਼ਾ ਵੇਚਾਂਗੇ, ਜਿਹੜੀ ਉਹਨਾਂ ਨੇ ਪਹਿਲਾਂ ਗਲਤੀ ਕਰਤੀ ਤਾਂ ਉਹ ਠੀਕ ਹੈ, ਤੇ ਸਾਨੂੰ ਵਿਸ਼ਵਾਸ ਦਿਵਾਉਣਗੇ ਕਿ ਨਹੀਂ ਵੇਚਣਗੇ ਤਾਂ ਅਸੀਂ ਉਹਨਾਂ ਤੇ ਨਿਗਾਹ ਰੱਖਾਂਗੇ। ਜੇ ਉਹ ਵਾਕਈ ਨਹੀਂ ਵੇਚਦੇ ਤਾਂ ਉਹਨਾਂ ਤੇ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਨਹੀਂ ਹੋਊਗੀ ਤੇ ਜਿਹੜੇ ਨਹੀਂ ਹਟਦੇ ਉਹਨਾਂ ਦੇਖੋ ਪਰਚਾ ਜਿਹੜਾ ਐਫ ਆਈ ਆਰ ਜ਼ਰੂਰ ਦਿੱਤੀ ਜਾਊਗੀ ਤੇ ਉਹਨਾਂ ਨੂੰ ਲੰਮਾ ਸਮਾਂ ਜੇਲ੍ਹ 'ਚ ਕੱਟਣਾ ਪਊਗਾ। ਇਸ ਲਈ ਉਹਨਾਂ ਨੂੰ ਸਖਤ ਤਾੜਨਾ ਵੀ ਇਹ ਜਿਹੇ ਜਿਹੜੇ ਨਸ਼ਾ ਵੇਚਣ ਵਾਲਾ ਗਲਤ ਕੰਮ ਛੱਡਣ ਤੇ ਮੁੱਖ ਧਾਰਾ 'ਚ ਆਉਣ ਲਈ ਵੀ ਇਹਨਾਂ ਦੀ ਮਦਦ ਕੀਤੀ ਜਾਊਗੀ ਵੀ ਜੇ ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਕੰਮ ਹੋਰ ਹੈ ਨਹੀਂ ਤਾਂ ਕੰਮ ਵੀ ਉਹਨਾਂ ਨੂੰ ਜਿਹੜਾ ਹੋਰ ਕੋਈ ਦਿਵਾਉਣ ਦੇ ਵਿੱਚ ਵੀ ਅਸੀਂ ਨਾਲ ਲੱਗ ਕੇ, ਸਮਾਜ ਸੇਵੀ ਸੰਸਥਾ ਨੂੰ ਨਾਲ ਲੈ ਕੇ ਉਹਨਾਂ ਨੂੰ ਕੰਮ ਦਿਵਾਉਣ 'ਚ ਵੀ ਤੇ ਨਾਲ ਸਰਕਾਰ ਵੱਲੋਂ ਜਿਹੜੇ ਕੋਈ ਪ੍ਰੋਗਰਾਮ ਹੁੰਦੇ ਆ ਕੋਈ ਅਹ, ਵਪਾਰ ਜਾਂ ਕੋਈ ਛੋਟੇ ਕਾਰੋਬਾਰ ਚਲਾਉਣ ਲਈ, ਉਹਨਾਂ 'ਚ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ।
ਹਾਂਜੀ।
ਜਿਹੜੀ ਅੱਜ ਦੀ ਮੀਟਿੰਗ ਹੈ, ਮੈਂ ਪੰਜਾਬ ਪ੍ਰਧਾਨ ਇਸਤਰੀ ਵਿੰਗ ਦਾ ਲਗਾਇਆ ਗਿਆ ਮੈਨੂੰ, ਤੇ ਇਸਤਰੀਆਂ ਦੇ ਲਈ ਅਸੀਂ ਅੱਜ ਜਿਹੜੇ ਉਪਰਾਲੇ ਕਰ ਰਹੇ ਹਾਂ, ਤੇ ਤੁਹਾਡੇ ਤੋਂ ਕੋਈ ਛੁਪਿਆ ਨਹੀਂ ਹੋਇਆਗਾ। ਜਿਹੜੇ ਬੱਚਿਆਂ ਦੇ ਬਲਾਤਕਾਰ ਹੋ ਰਹੇ ਨੇ, ਕੋਲਕਾਤਾ ਵਿੱਚ ਕਿੱਡਾ ਵੱਡਾ ਕਾਂਡ ਹੋਇਆ, ਸਾਡੇ ਨਾਲ ਯੰਗਸਟਰ ਵੀ ਜੁੜੀਆਂ ਹੋਈਆਂ ਨੇ, ਸਾਡੇ ਨਾਲ ਮਾਤਾਵਾਂ ਵੀ ਜੁੜੀਆਂ ਹੋਈਆਂ ਨੇ। ਅਸੀਂ ਉਹਨਾਂ ਦੇ ਅਸੀਂ ਇੱਕ ਦੇਖੋ, ਅਸੀਂ ਘਰ ਘਰ ਨਹੀਂ ਜਾ ਸਕਦੇ, ਲੇਕਿਨ ਅਸੀਂ ਆਪਣੀ ਟੀਮ ਖੜੀ ਕਰ ਰਹੇ ਹਾਂ। ਫਿਰੋਜ਼ਪੁਰ, ਮੋਗਾ, ਬਠਿੰਡਾ, ਰਾਏਕੋਟ, ਇੱਧਰ ਲੁਧਿਆਣਾ, ਜਲੰਧਰ, ਹਰ ਸ਼ਹਿਰ ਵਿੱਚ, ਹਰ ਜ਼ਿਲ੍ਹੇ ਵਿੱਚ ਸਾਡੀਆਂ ਟੀਮਾਂ ਨੇ ਔਰ ਤੁਸੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋ, ਸਾਡੇ ਫੋਨ ਨੰਬਰਸ ਲੈ ਸਕਦੇ ਹੋ ਔਰ ਤੁਹਾਡੇ ਲਈ ਹੈਲਪ ਲਈ ਅਸੀਂ ਬਣੇ ਆ। ਸਾਡੀ ਜਿਹੜੀ ਸੇਵਾ ਨਿਸਵਾਰਥ ਹੈ ਔਰ ਤੁਹਾਡੇ ਚੈਨਲ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਡੀ ਮੈਂਬਰਸ਼ਿਪ ਲੈ ਸਕਦੇ ਹੋ, ਹਿੱਸਾ ਬਣ ਸਕਦੇ ਹੋ, ਤਾਂ ਕਿ ਸਮਾਜ ਵਿੱਚੋਂ ਸਾਰੀਆਂ ਬੁਰਾਈਆਂ ਨੂੰ ਆਪਾਂ ਦੂਰ ਕਰ ਸਕੀਏ, ਨਸ਼ਿਆਂ ਤੋਂ ਬੱਚਿਆਂ ਨੂੰ ਬਚਾ ਸਕੀਏ, ਆਪਣੇ ਬੱਚਿਆਂ ਕੁੜੀਆਂ ਨੂੰ ਬਚਾ ਸਕੀਏ, ਸਿੱਖਿਆ ਦੇ ਸਕੀਏ ਤੇ ਆਪਣੇ ਪੰਜਾਬ ਨੂੰ ਸੋਹਣਾ ਪੰਜਾਬ, ਸੋਹਣਾ ਭਾਰਤ ਬਣਾ ਸਕੀਏ।
ਮੈਡਮ, ਇੱਕ ਇੱਕ ਤੁਸੀਂ ਔਰਤ ਹੋ, ਔਰਤ ਨੂੰ ਮੈਂ ਉਸੇ ਉਹੀ ਸਵਾਲ ਪੁੱਛਣਾ ਵੀ ਅਹ, ਜਿਹੜਾ ਬੱਚਾ ਦਲਦਲ ਦੇ ਵਿੱਚ ਅਹ, ਜਿਹੜਾ ਅਨਮੈਰਿਡ ਆ, ਜਿਹਦਾ ਵਿਆਹ ਮੈਰਿਜ ਨਹੀਂ ਹੋਈ, ਤਾਂ ਕਈ ਵਾਰੀ ਮਾਪਾ ਇਹ ਸੋਚਦਾ ਵੀ ਇਹਨੂੰ ਇਹਦੀ ਵਿਆਹ ਕਰ ਦੋ ਤੇ ਇਹ ਆਪੇ ਸੁਧਰ ਜੂਗਾ, ਤੇ ਉਹ ਜਿਹੜੀਆਂ ਧੀਆਂ ਹੁੰਦੀਆਂ ਸਾਡੀਆਂ, ਉਹ ਬਾਅਦ ਵਿੱਚ ਕੱਖਾਂ ਵਾਂਗੂ ਰੁਲਦੀਆਂ, ਉਹਨਾਂ ਨੂੰ ਕੀ ਮੈਸੇਜ?
ਜੀ। ਜੀ, ਮੈਂ ਤੁਸੀਂ ਬਹੁਤ ਹੀ ਵਧੀਆ ਸਵਾਲ ਪੁੱਛਿਆ, ਕਿਉਂਕਿ ਅੱਜ ਕੱਲ ਦੀ ਜਿਹੜੀ ਜਨਰੇਸ਼ਨ ਹੈ, ਮਾਵਾਂ ਜਾਂ ਪਿਤਾ ਆਪਣੇ ਨਸ਼ੇ ਵਿੱਚ ਧੱਕੇ ਹੋਏ, ਆਪਣੇ ਨਸ਼ੇ ਵਿੱਚ ਚੂਰ ਬੱਚੇ ਨੂੰ ਸੁਧਾਰਨ ਦੀ ਬਜਾਏ ਉਹਦਾ ਵਿਆਹ ਕਰਨਾ ਸੋਚਦੇ ਨੇ ਕਿ ਆਏਗੀ ਸੁਧਰ ਜਾਏਗਾ, ਵਿਆਹ ਹੋ ਜਾਏਗਾ ਸੁਧਰ ਜਾਏਗਾ, ਲੇਕਿਨ ਇਸ ਤੋਂ ਬਿਲਕੁਲ ਆਪੋਜ਼ਿਟ ਹੁੰਦਾ ਹੈ। ਮੈਂ ਕਈ ਫੈਸਲੇ ਇਦਾਂ ਦੇ ਕਰਾਏ ਨੇ ਕਿ ਵਿਆਹ ਨੂੰ ਦਸ ਦਿਨ ਹੁੰਦੇ ਆ, ਉਹ ਦਸ ਦਿਨ ਵਿੱਚ ਰਿਜ਼ਲਟ ਮਿਲ ਜਾਂਦਾ ਹੈ। ਤੁਹਾਡਾ ਬੱਚਾ ਜਦੋਂ ਲਾਇਕ ਨਹੀਂ ਹੈ, ਮੈਂ ਹਰ ਮਾਂ-ਬਾਪ ਨੂੰ ਅਪੀਲ ਕਰਦੀ ਹਾਂ, ਮੈਂ ਵੀ ਇੱਕ ਮਾਂ ਵਾਂ, ਮੇਰੇ ਵੀ ਦੋ ਬੇਟੇ ਨੇ, ਬਟ ਮੈਂ ਹਰੇਕ ਮਾਂ-ਬਾਪ ਨੂੰ ਅਪੀਲ ਕਰਦੀ ਹਾਂ ਕਿ ਤੁਹਾਡੇ ਬੱਚੇ ਦੀ ਜ਼ਿੰਦਗੀ ਖਰਾਬ ਹੈ, ਤੁਹਾਡੀ ਨਾਲ ਖਰਾਬ ਹੈ, ਤੁਸੀਂ ਪਲੀਜ਼ ਕਿਸੇ ਵੀ ਧੀ ਨੂੰ ਕਿਸੇ ਦਲਦਲ ਦੇ ਵਿੱਚ ਨਾ ਖਿੱਚੋ ਔਰ ਉਹਦਾ ਨਸ਼ੇੜੀ ਨਾਲ ਵਿਆਹ ਨਾ ਕਰੋ। ਪਹਿਲਾਂ ਆਪਣੇ ਬੱਚੇ ਨੂੰ ਸੁਧਾਰੋ, ਫਿਰ ਆਪਣੇ ਬੱਚੇ ਦਾ ਵਿਆਹ ਦਾ ਸੋਚੋ। ਇਹ ਕੋਈ ਹੱਲ ਨਹੀਂ ਹੈ ਕਿ ਤੁਸੀਂ ਕਿਸੇ ਆਪਣੇ ਬੱਚੇ ਦੀ ਜਿਹੜੀ ਤੁਹਾਡੀਆਂ ਬੁਰਾਈਆਂ ਨੇ ਉਹ ਤੁਸੀਂ ਕਿਸੇ ਹੋਰ ਦੀ ਕਿਸਮਤ ਦੇ ਵਿੱਚ ਲਿਖ ਦਿਓ। ਪਹਿਲਾਂ ਹੀ ਕੁੜੀਆਂ ਦੇ ਨਾਲ ਕੁੱਖਾਂ ਵਿੱਚ ਮਾਰਨ ਦੀ ਗੱਲ ਜਿਹੜੀ ਹੁੰਦੀ ਸੀ, ਉਹ ਅੱਜ ਸੱਚ ਹੋ ਰਹੀ ਹੈ, ਕਿਉਂਕਿ ਅੱਜ ਕੱਲ੍ਹ ਕੁੜੀਆਂ ਦਾ ਆਪਾਂ ਵਿਆਹ ਕਰਾ ਦਿੰਦੇ ਆ, ਲੇਕਿਨ ਉਹ ਫਿਰ ਦੁਖੀ ਹੁੰਦੀਆਂ ਨੇ। ਮਾਪੇ ਪੈਸਾ ਲਗਾਉਂਦੇ ਨੇ, ਕਰਜ਼ੇ ਚੁੱਕ ਚੁੱਕ ਕੇ ਵਿਆਹ ਕਰਦੇ ਨੇ, ਲੇਕਿਨ ਉਹ ਕੁੜੀਆਂ ਫਿਰ ਦੁਖੀ ਨੇ। ਉਹ ਕੀ ਭਾਲਦੀਆਂ ਨੇ? ਦੋ ਰੋਟੀ ਆਪਣੇ ਘਰ ਵੀ ਭਾਲਦੀਆਂ ਨੇ, ਮਾਂ-ਬਾਪ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਲੇਕਿਨ ਕਿਸ ਵਾਸਤੇ? ਦੂਜੇ ਘਰ ਵਿਆਹ ਕੇ ਜਾਂਦੀਆਂ ਨੇ, ਉਹਨਾਂ ਨੂੰ ਜੌਬ ਨਹੀਂ ਕਰਨ ਦਿੱਤੀ ਜਾਂਦੀ, ਕਿਉਂਕਿ ਜਦੋਂ ਬੱਚਾ ਜਦੋਂ ਉਹਨਾਂ ਦਾ ਮੁੰਡਾ ਨਸ਼ੇ ਕਰਦਾ ਹੈ, ਉਹਦੇ ਵਿੱਚ ਸ਼ੱਕ ਦਾ ਕੀੜਾ ਹੁੰਦਾ ਹੈ, ਉਹ ਜੌਬ ਕਰਦੀ ਕੁੜੀ ਨੂੰ ਉਹਦੀ ਲੱਤਾਂ ਖਿੱਚਣ ਲੱਗ ਜਾਂਦਾ ਹੈ ਕਿ ਤੂੰ ਬਾਹਰ ਨਹੀਂ ਜਾਣਾ, ਕਿਉਂਕਿ ਉਹ ਖੁਦ ਕਾਬਿਲ ਨਹੀਂ ਹੈ। ਆਪਣੇ ਬੱਚੇ ਨੂੰ ਕਾਬਿਲ ਬਣਾਓ ਔਰ ਫਿਰ ਤੁਹਾਡੇ ਘਰ ਰਿਸ਼ਤੇ ਲੈ ਕੇ ਆਉਣ ਲੋਕ, ਨਾ ਕਿ ਤੁਹਾਨੂੰ ਲੱਭਣੇ ਪੈਣ।
ਆਪਣੇ ਅਹ, ਇੱਕ ਜਿਹੜੀਆਂ ਅਨਮੈਰਿਡ ਬੱਚੀਆਂ ਨੇ ਸਾਡੇ ਪੰਜਾਬ ਦਾ, ਪੰਜਾਬ ਦੀਆਂ ਨੇ, ਤੇ ਉਹ ਮਤਲਬ ਅੱਜ ਜਿਹੜੀ ਅਹ, ਪੀੜ੍ਹੀ ਹੈ ਉਹ ਨਸ਼ੇ ਦੇ ਅਹ, ਵਿੱਚ ਗੁਲਤਾਨ ਹੁੰਦੀ ਜਾਂਦੀ ਆ।
ਜੀ। ਜੀ।
ਸਾਡੀਆਂ ਭੈਣਾਂ ਨੂੰ ਨਹੀਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਵੀ ਅਸੀਂ ਆਪਣੇ ਪੰਜਾਬ ਜਿਹੜੇ ਸਾਡਾ ਅਹ, ਭਵਿੱਖ ਆ, ਅਸੀਂ ਉਹਨਾਂ ਨੂੰ ਰਲ ਕੇ ਬਚਾਈਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਰਨੀ ਪੈਣੀ।
ਮੈਂ ਇਹ ਚੀਜ਼ ਮੰਨਦੀ ਆ ਕਿ ਜੋ ਚੀਜ਼ ਇੱਕ ਔਰਤ ਕਰ ਸਕਦੀ ਆ, ਮੈਂ ਇੱਕ ਮਾਂ ਵੀ ਆ, ਮੈਂ ਇੱਕ ਭੈਣ ਵੀ ਆ, ਮੈਂ ਕਿਸੇ ਦੀ ਧੀ ਵੀ ਆ, ਜੋ ਕਦਮ ਇਹਨਾਂ ਚੀਜ਼ਾਂ 'ਚ ਇੱਕ ਔਰਤ ਚੱਕ ਸਕਦੀ ਸੀ, ਇਸ ਲਈ ਆਪਣੀ ਟੀਮ ਨੂੰ ਸਟਰੋਂਗ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਬੱਚੀਆਂ ਵੀ ਖੜੀਆਂ ਨੇ। ਜੋ ਚੀਜ਼ ਇੱਕ ਔਰਤ ਕਰ ਸਕਦੀ ਹੈ, ਇੱਕ ਆਦਮੀ ਨਹੀਂ ਕਰ ਸਕਦਾ। ਜੋ ਗੱਲ ਇੱਕ ਔਰਤ ਸਮਝਾ ਸਕਦੀ ਹੈ, ਉਹ ਆਦਮੀ ਕਦੇ ਨਹੀਂ ਸਮਝਾ ਸਕਦਾ। ਪਹਿਲਾਂ ਪਿਓ ਸੀ ਡਾਂਗਾਂ ਨਾਲ ਡਾਂਗਾਂ ਨਾਲ ਸੁਧਾਰਦੇ ਸੀ ਆਪਣੇ ਬੱਚਿਆਂ ਨੂੰ, ਲੇਕਿਨ ਮਾਂ ਮਾਂ ਆਪਣੇ ਪਿਆਰ ਨਾਲ ਸੁਧਾਰ ਸਕਦੀ ਹੈ। ਇੱਕ ਬੀਵੀ ਉਹ ਆਪਣੇ ਪਿਆਰ ਨਾਲ ਸਹੇਜ ਸਕਦੀ ਹੈ ਉਸ ਪਰਿਵਾਰ ਨੂੰ। ਤੇ ਕੁੜੀਆਂ ਦਾ ਬਹੁਤ ਵੱਡਾ ਹੱਥ ਹੈ ਕਿ ਉਹ ਆਪਣੇ ਇਸ ਯੂਥ ਨੂੰ, ਜਾਂ ਫਿਰ ਚਾਹੇ ਉਹਨਾਂ ਦਾ ਫਰੈਂਡ ਹੈ, ਚਾਹੇ ਉਹਨਾਂ ਦਾ ਭਰਾ ਹੈ, ਚਾਹੇ ਉਹਨਾਂ ਦਾ ਪਿਓ ਹੈ, ਉਹਨਾਂ ਨੂੰ ਬਚਾ ਸਕਦੀ ਹੈ ਇਸ ਚੀਜ਼ ਤੋਂ, ਅਹ ਬੁਰਾਈਆਂ ਤੋਂ, ਨਸ਼ਿਆਂ ਤੋਂ, ਗੁੰਡਾਗਰਦੀ ਤੋਂ, ਮਾਰ ਪਿੱਟ ਤੋਂ, ਖੋ ਜੋ ਵੀ ਮੁੰਡੇ ਕਰ ਰਹੇ ਨੇ। ਅੱਜ ਕੱਲ ਮੈਂ ਕਈ ਕੁੜੀਆਂ ਵੀ ਦੇਖੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗੀ, ਕੁੜੀਆਂ ਵੀ ਨਸ਼ੇ ਦਾ ਸ਼ਿਕਾਰ ਨੇ, ਕੁੜੀਆਂ ਵੀ ਅੱਜ ਕੱਲ ਨਸ਼ਾ ਕਰ ਰਹੀਆਂ ਨੇ, ਸ਼ਰਾਬ ਨੂੰ ਅਗਲੇ ਆਪਣਾ ਸ਼ੌਕ ਸਮਝ ਰਹੀਆਂ ਨੇ। ਪਿੰਡਾਂ ਦੀਆਂ ਕੁੜੀਆਂ ਸ਼ਹਿਰਾਂ ਵਾਲਿਆਂ ਨੂੰ ਦੇਖ ਕੇ ਵੀ ਉਹ ਤਾਂ ਬਹੁਤ ਅੱਛੇ ਹੋਟਲ 'ਚ ਜਾਂਦੀਆਂ ਨੇ, ਸ਼ਰਾਬ ਨਸ਼ੇ ਕਰਦੀਆਂ ਨੇ, ਸਿਗਰਟਾਂ ਪੀਂਦੀਆਂ ਨੇ, ਚਿੱਟਾ ਲਗਾਉਂਦੀਆਂ ਨੇ। ਮਾਫ ਕਰਿਓ, ਲੇਕਿਨ ਤੁਸੀਂ ਆਪਣੇ ਆਪ ਨੂੰ ਖਤਮ ਕਰ ਰਹੇ ਹੋ। ਆਉਣ ਵਾਲਾ ਭਵਿੱਖ ਇੱਥੇ ਫਿਰ ਤੁਸੀਂ ਉਹੀ, ਪਹਿਲਾਂ ਵੀ ਆਪਾਂ ਸਪੀਚ ਦੇ ਚੁੱਕੇ ਹਾਂ ਕਿ ਪ੍ਰਵਾਸੀਆਂ ਦਾ ਡੇਰਾ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਸਾਡੀ ਜਨਰੇਸ਼ਨ ਖਤਮ ਹੋ ਰਹੀ ਹੈ, ਸਾਡੀ ਹੋਂਦ ਖਤਮ ਹੋ ਰਹੀ ਹੈ। ਤੇ ਤੇ ਪਲੀਜ਼ ਅਪੀਲ ਕਰਦੇ ਹਾਂ, ਪੁਰਜੋਰ ਅਪੀਲ ਕਰਦੇ ਹਾਂ ਆਪਣੀ ਹਿਊਮਨ ਰਾਈਟਸ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਕਿ ਪੰਜਾਬ ਨੂੰ ਬਚਾਓ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਤੁਸੀਂ ਪੂਰੀ ਸਾਡੀ ਟੀਮ ਦਾ ਸਾਥ ਦਿਓ, ਸਾਡੇ ਤੇ ਵਿਸ਼ਵਾਸ ਰੱਖੋ। ਅਸੀਂ ਆਪਣੇ ਪ੍ਰਸ਼ਾਸਨ ਨੂੰ ਤੁਹਾਡੀਆਂ ਦਲੀਲਾਂ ਦੇ ਕੇ, ਤੁਹਾਡੀਆਂ ਐਪਲੀਕੇਸ਼ਨਸ ਦੇ ਕੇ, ਤੁਹਾਡੇ ਨਾਲ ਮੋਢੇ ਤੇ ਮੋਢਾ ਤੁਹਾਡਾ ਸਾਥ ਚਾਹੀਦਾ ਹੈ। ਜੋੜ ਕੇ ਅਸੀਂ ਪੂਰਾ ਪੁਰਜੋਰ ਤੁਹਾਡਾ, ਇੱਕ ਦਿਨ ਸਾਡਾ ਪੰਜਾਬ ਫਿਰ ਤੋਂ ਰੰਗਲਾ ਪੰਜਾਬ ਬਣੇਗਾ, ਫਿਰ ਤੋਂ ਸੋਹਣਾ ਪੰਜਾਬ ਬਣੇਗਾ।